ਅੱਜ ਆਪਾਂ ਗੱਲਬਾਤ ਕਰਾਂਗੇ ਕਿਸਾਨੀ ਸੰਘਰਸ਼ ਬਾਰੇ ਕਿ ਕਿਵੇਂ ਭਾਰਤ ਸਰਕਾਰ ਨੇ ਦੁਬਾਰਾ ਫਿਰ ਕਿਸਾਨ ਭਰਾਵਾਂ ਨੂੰ ਸੜਕਾਂ ਦੇ ਉੱਤੇ ਉਤਰਨ ਦੇ ਲਈ ਮਜਬੂਰ ਕਰ ਦਿੱਤਾ ਆ। ਕਿਸਾਨ ਵੀਰ ਕਿਵੇਂ ਭੁੱਖ ਹੜਤਾਲ ਰੱਖ ਕੇ ਬੈਠੇ ਹੋਏ ਆ ਤੇ ਤਿਲ ਤਿਲ ਕਰਕੇ ਮਰ ਰਹੇ ਆ, ਪਰ ਸਰਕਾਰ ਨੂੰ ਉਹਨਾਂ ਦੀ ਕੋਈ ਫਿਕਰ ਨਹੀਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ punjab ਬੰਦ ਦੇ ਸੱਦੇ ਨੂੰ ਬੜਾ ਸਫਲ ਹੁੰਗਾਰਾ ਮਿਲਿਆ। ਸਭ ਤੋਂ ਪਹਿਲਾਂ ਸਮੁੱਚੇ punjab ਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਕਿਸਾਨ ਵੀਰਾਂ ਦੇ ਹੱਕ ਦੇ ਵਿੱਚ ਡਟਣ ਦਾ ਤਹੱਈਆ ਕੀਤਾ, ਫੈਸਲਾ ਕੀਤਾ ਅਤੇ ਹਰ ਇੱਕ punjabi ਨੇ ਦੱਸ ਦਿੱਤਾ ਕਿ ਉਹ ਸਿੱਖ ਕਿਸਾਨਾਂ, punjab ਦੇ ਕਿਸਾਨਾਂ ਅਤੇ ਹੋਰ ਸੂਬਿਆਂ ਦੇ ਕਿਸਾਨਾਂ ਦੇ ਨਾਲ ਖੜ੍ਹਾ ਆ। Punjab ਜਿਹਨੂੰ ਖੇਤੀ ਪ੍ਰਧਾਨ ਸੂਬਾ ਵੀ ਕਿਹਾ ਜਾਂਦਾ ਆ, ਪਰ ਤੁਸੀਂ ਦੇਖੋ ਕਿ punjab ਦੇ ਕਿਸਾਨ ਜੋ ਸੰਘਰਸ਼ ਦੀ ਅਗਵਾਈ ਕਰ ਰਹੇ ਆ ਤੇ ਸਰਕਾਰਾਂ ਨੇ ਇਸ ਤਰ੍ਹਾਂ ਦੇ ਹਾਲਾਤ ਬਣਾ ਕੇ ਰੱਖੇ ਹੋਏ ਆ ਕਿ ਕਿਸਾਨ ਵੀਰ ਅੱਜ ਮਰਨ ਵਰਤ ਤੇ, ਭੁੱਖ ਹੜਤਾਲ ਤੇ ਬੈਠੇ ਹੋਏ ਆ। ਕਿਸਾਨ ਆਗੂ ਭਾਈ ਜਗਜੀਤ ਸਿੰਘ ਡੱਲੇਵਾਲ ਤਿਲ ਤਿਲ ਕਰਕੇ ਮਰ ਰਹੇ ਆ, ਪਰ ਸਰਕਾਰ ਨੂੰ ਉਹਨਾਂ ਦੀ ਕੋਈ ਫਿਕਰ ਨਹੀਂ। ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਆ, ਪਰ ਅੱਜ ਅੰਨਦਾਤਾ ਅੰਨ ਛੱਡਣ ਦੇ ਲਈ ਮਜਬੂਰ ਹੋਇਆ ਪਿਆ ਆ। delhi ਸਰਕਾਰ, ਭਾਜਪਾ ਸਰਕਾਰ, ਕੇਂਦਰ ਸਰਕਾਰ, ਮੋਦੀ ਸਰਕਾਰ ਉਹਨਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਨਹੀਂ ਆ ਤੇ punjab ਸਰਕਾਰ ਦੇ ਵੱਲੋਂ ਵੀ ਜੋ ਕਿਸਾਨ ਭਰਾਵਾਂ ਨੂੰ ਸਾਥ ਸਹਿਯੋਗ ਦੇਣਾ ਚਾਹੀਦਾ ਸੀ, ਉਹਨਾਂ ਦੇ ਵੱਲੋਂ ਵੀ ਨਹੀਂ ਮਿਲ ਰਿਹਾ। ਸੋ ਕਹਿਣ ਤੋਂ ਭਾਵ ਕਿ ਰਲ ਮਿਲ ਕੇ punjab ਦੀ ਜਵਾਨੀ ਅਤੇ punjab ਦੀ ਕਿਸਾਨੀ ਨੂੰ ਉਜਾੜਿਆ ਜਾ ਰਿਹਾ ਆ, ਖਤਮ ਕੀਤਾ ਜਾ ਰਿਹਾ ਆ। ਜਿਹੜੀ ਗੱਲ ਸੰਤ ਗਿਆਨੀ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਮਹਾਂਪੁਰਸ਼ ਕਿਹਾ ਕਰਦੇ ਸਨ ਕਿ ਸਰਕਾਰ ਚਾਹੁੰਦੀ ਏ ਕਿ ਸਿੱਖਾਂ ਨੂੰ, ਕਿਸਾਨਾਂ ਨੂੰ ਤੇ ਪੰਜਾਬੀਆਂ ਨੂੰ ਘਸਿਆਰੇ ਬਣਾ ਕੇ ਮਾਰਿਆ ਜਾਵੇ, ਉਹਨਾਂ ਨੂੰ ਆਰਥਿਕ ਪੱਖੋਂ ਕੰਗਾਲ ਕੀਤਾ ਜਾਵੇ, ਤੇ ਉਹੀ ਕੁਝ ਸਰਕਾਰ ਕਰ ਰਹੀ ਏ। ਇਹ ਕਿਸਾਨ ਜੋ ਰੀੜ੍ਹ ਦੀ ਹੱਡੀ ਆ ਤੇ ਇਹ ਰੀੜ੍ਹ ਦੀ ਹੱਡੀ ਨੂੰ ਜਿਹੜੇ ਤੋੜਨ ਦੇ ਸਰਕਾਰ ਵੱਲੋਂ ਯਤਨ ਆ, ਉਹ ਹੋ ਰਹੇ ਆ। ਸਰਕਾਰ ਦੇ ਵੱਲੋਂ ਕਿਸਾਨਾਂ ਪ੍ਰਤੀ ਇੰਨੀ ਬੇਰੁਖੀ, ਇੰਨਾ ਜ਼ਿਆਦਾ ਅੜੀਅਲ ਰਵੱਈਆ ਅਪਣਾਇਆ ਜਾ ਰਿਹਾ ਆ ਕਿ ਤੇ ਕਿਸਾਨਾਂ ਨੂੰ ਉਲਟਾ ਬਦਨਾਮ ਕੀਤਾ ਜਾ ਰਿਹਾ ਆ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਆ ਉਹ ਮੰਨਣ ਦੀ ਬਜਾਏ। ਹੁਣ ਉਹਨਾਂ ਦੀਆਂ, ਸਾਡੇ ਕਿਸਾਨ ਭਰਾਵਾਂ ਦੀਆਂ ਮੰਗਾਂ ਤਾਂ ਨਹੀਂ, ਉਹ ਹੱਕ ਆ, ਪਰ ਉਹਨਾਂ ਦੇ ਜਿਹੜੇ ਹੱਕ ਹਕੂਕ ਆ ਉਹ ਸਰਕਾਰ ਦੇ ਵੱਲੋਂ ਨਹੀਂ ਦਿੱਤੇ ਜਾ ਰਹੇ ਤੇ ਇਹ ਲਗਾਤਾਰ ਕਿਸਾਨ ਭਰਾਵਾਂ ਦੇ ਉੱਤੇ ਸਰਕਾਰ ਦੇ ਵੱਲੋਂ ਜਿਹੜੇ ਹਮਲੇ ਆ ਉਹ ਹੋ ਰਹੇ ਆ। ਤੁਸੀਂ ਦੇਖੋ ਕਿ ਹੁਣ ਦੋ ਤਿੰਨ ਜਗ੍ਹਾ ਦੇ ਉੱਤੇ ਮੋਰਚੇ ਲੱਗੇ ਹੋਏ ਆ, ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ, ਤੇ ਸਰਕਾਰ ਉਹਨਾਂ ਨੂੰ delhi ਵੀ ਨਹੀਂ ਜਾਣ ਦੇ ਰਹੀ, ਜਿਵੇਂ ਕਿ ਕਿਸੇ ਹੋਰ ਦੇਸ਼ ਦਾ ਜਿਹੜਾ ਬਾਰਡਰ ਆ ਉਹ ਟੱਪਣਾ ਹੁੰਦਾ ਆ।
ਸੋ ਸਰਕਾਰ ਨੇ ਤਾਂ ਇਹ ਫਿਰ ਤੈਅ ਕਰ ਹੀ ਦਿੱਤਾ ਆ ਕਿ punjab ਹੋਰ ਆ ਤੇ delhi ਹੋਰ ਆ। ਇਹ ਫਿਰ ਸਰਕਾਰ ਮੰਨ ਵੀ ਲਵੇ ਤੇ ਫਿਰ ਪੰਜਾਬੀਆਂ ਦੇ ਨਾਲ ਜਿਹੜਾ ਇੱਕ ਪਾਸਾ ਆ ਉਹ ਕਰ ਦੇਵੇ। ਜੇਕਰ ਹੁਣ ਸਰਕਾਰ ਨੇ ਇੰਨੇ ਵੱਡੇ ਜਿਹੜੇ ਡੱਕੇ ਆ ਉਹ ਲਾਏ ਹੋਏ ਆ ਕਿ ਅੱਜ ਸਾਡੇ ਕਿਸਾਨ ਆਗੂ ਉਹ delhi ਵੀ ਨਹੀਂ ਜਾ ਸਕਦੇ, ਤੇ ਉਲਟਾ ਕਿਸਾਨਾਂ ਦੇ ਉੱਤੇ ਮਾਰੂ ਹਥਿਆਰਾਂ ਦੇ ਨਾਲ ਸਰਕਾਰ ਦੇ ਵੱਲੋਂ ਜਿਹੜੇ ਹਮਲੇ ਆ ਉਹ ਕੀਤੇ ਜਾਂਦੇ ਆ। ਅਥਰੂ ਗੈਸ ਦੇ ਗੋਲੇ ਵੀ ਉਹਨਾਂ ਦੇ ਉੱਤੇ ਛੱਡੇ ਜਾਂਦੇ ਆ, ਵਾਟਰ ਕੈਨਨ ਦੇ ਨਾਲ ਵੀ ਹਮਲੇ ਕੀਤੇ ਜਾਂਦੇ ਆ ਤੇ ਅਸਲੀ ਜਿਹੜੀਆਂ ਬੰਦੂਕਾਂ ਗੋਲੀਆਂ ਉਹਨਾਂ ਦੇ ਉੱਤੇ ਵਰ੍ਹਾਈਆਂ ਜਾਂਦੀਆਂ। ਪਿਛਲੇ ਸਮੇਂ ਦੇ ਵਿੱਚ ਸਾਡੇ ਕਈ ਕਿਸਾਨ ਭਰਾ ਜਿਹੜੇ ਜ਼ਖਮੀ ਵੀ ਹੋਏ, ਉਹ ਅਜੇ ਤੱਕ ਕਈ ਹਸਪਤਾਲ ਦੇ ਵਿੱਚ ਵੀ ਆ। ਲੇਕਿਨ ਸਰਕਾਰ ਦਾ ਜਿਹੜਾ ਰਵੱਈਆ ਆ punjab ਦੇ ਵਿੱਚੋਂ ਜਾਂ ਭਾਰਤ ਦੇ ਹੋਰ ਸੂਬਿਆਂ ਦੇ ਵਿੱਚੋਂ ਜਿੰਨਾ ਮਰਜ਼ੀ ਵੱਡਾ ਸੰਘਰਸ਼ ਉੱਠ ਪਵੇ, ਲੇਕਿਨ ਸਰਕਾਰ ਨੂੰ ਕੋਈ ਵੀ ਫਿਕਰ ਫਾਕਾ ਨਹੀਂ ਆ। ਭਾਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ, ਲੇਕਿਨ ਸਰਕਾਰ ਉਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕਰ ਰਹੀ। ਤੇ ਜਿਸ punjab ਨੂੰ ਖੇਤੀ ਪ੍ਰਧਾਨ ਸੂਬਾ ਵੀ ਕਿਹਾ ਜਾਂਦਾ ਆ, ਕਿਸੇ ਸਮੇਂ ਤੁਹਾਨੂੰ ਯਾਦ ਹੋਵੇਗਾ ਕਿ ਭਾਰਤ ਵਿੱਚ ਇਹ ਨਾਅਰਾ ਵੀ ਲੱਗਾ ਸੀ, ਜੈ ਜਵਾਨ ਜੈ ਕਿਸਾਨ। ਸਰਕਾਰਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਉਹ ਫਿਰ ਨਾਅਰਾ ਕਿਉਂ ਨਹੀਂ ਲਾਇਆ ਜਾ ਰਿਹਾ, ਕਿਉਂ ਨਹੀਂ ਕਿਹਾ ਜਾ ਰਿਹਾ ਜੈ ਜਵਾਨ ਤੇ ਜੈ ਕਿਸਾਨ? ਕਿਸਾਨਾਂ ਨੂੰ ਤਾਂ ਤੁਸੀਂ ਜਿਹੜਾ ਆ ਉਹ ਮਾਰ ਰਹੇ ਹੋ ਤੇ punjab ਦੀ ਜਿਹੜੀ ਜਵਾਨੀ ਆ ਉਹਨੂੰ ਵੀ ਤੁਸੀਂ ਨਸ਼ਿਆਂ ਦੇ ਰਾਹੀਂ ਜਾਂ ਹੋਰ ਤਰੀਕਿਆਂ ਦੇ ਰਾਹੀਂ ਲਗਾਤਾਰ ਖਤਮ ਕਰਨ ਤੇ ਤੁਲੇ ਹੋਏ ਹੋ। Punjab ਇਹ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਹੈ। ਜੋ ਵਹਿਮ ਸਰਕਾਰ ਪਾਲ ਕੇ ਬੈਠੀ ਹੋਈ ਹੈ ਆਪਣੇ ਮਨ ਦੇ ਵਿੱਚ, ਇਹ ਵਹਿਮ ਸਰਕਾਰ ਨੂੰ ਕੱਢ ਦੇਣਾ ਚਾਹੀਦਾ ਆ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨਗੇ, ਕਿਰਪਾਲਤਾ ਕਰਨਗੇ। ਇਹ punjab ਗੁਰੂਆਂ ਦਾ punjab ਉਸੇ ਰੰਗ ਦੇ ਵਿੱਚ ਹੀ ਦੁਬਾਰਾ ਫਿਰ ਰੰਗਿਆ ਜਾਏਗਾ ਜਿਹੜਾ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਇਸ punjab ਦੇ ਵਿੱਚ ਕਿਸੇ ਸਮੇਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ khalsa ਰਾਜ ਦੇ ਝੰਡੇ ਝੁਲਾਏ ਸਨ। ਇੱਥੇ ਸ਼ੇਰੇ punjab Maharaja Ranjit Singh ਨੇ ਆਪਣਾ ਰਾਜ ਭਾਗ ਕਾਇਮ ਕੀਤਾ, ਸਿੱਖ ਮਿਸਲਾਂ ਨੇ ਰਾਜ ਭਾਗ ਕਾਇਮ ਕੀਤਾ ਤੇ ਉਸ ਰਾਜ ਦੇ ਅੱਜ ਤੱਕ ਸੋਹਿਲੇ ਗਾਏ ਜਾਂਦੇ ਆ। ਤੇ ਹੁਣ ਜੋ ਕੁਝ ਸਰਕਾਰਾਂ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਸਾਡੇ ਨਾਲ ਕੀਤਾ ਜਾ ਰਿਹਾ ਆ, ਇਹ ਵੀ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਤੇ ਜੋ ਕੁਝ ਸਾਡੇ ਨਾਲ ਹੋ ਰਿਹਾ ਆ, ਗੁਲਾਮਾਂ ਦੇ ਨਾਲ ਇਹੀ ਕੁਝ ਹੁੰਦਾ ਹੁੰਦਾ ਆ। ਗੁਲਾਮਾਂ ਵਾਲਾ ਵਤੀਰਾ ਕੀਤਾ ਜਾ ਰਿਹਾ ਆ। ਠੀਕ ਆ, ਸਰਕਾਰ ਨੇ ਜਿਹੜੇ ਢੰਗ ਤਰੀਕੇ ਆ ਉਹ ਜ਼ਰੂਰ ਬਦਲੇ ਹੋਏ ਆ ਤੇ ਇਸ ਗੱਲ ਦਾ ਸਾਨੂੰ ਵੀ ਅਹਿਸਾਸ ਹੋ ਜਾਣਾ ਚਾਹੀਦਾ ਆ। ਹਰੇਕ punjabi ਨੂੰ ਜਾਂ ਭਾਰਤ ਵਿੱਚ ਵਸਦੇ ਹੋਰ ਵੱਖ-ਵੱਖ ਭਾਈਚਾਰਿਆਂ ਨੂੰ ਅੱਜ ਕਿਸਾਨ ਵੀਰਾਂ ਦੇ ਹੱਕ ਦੇ ਵਿੱਚ ਡਟਣ ਦੀ ਲੋੜ ਆ। ਕਿਸਾਨ ਆਗੂ ਭਾਈ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਸਿਹਤ ਬੜੀ ਨਾਜ਼ੁਕ ਆ, ਕਿਸੇ ਸਮੇਂ ਵੀ ਜਿਹੜਾ ਭਾਣਾ ਆ ਉਹ ਵਰਤ ਸਕਦਾ ਆ, ਪਰ ਸਾਨੂੰ ਅਜਿਹੇ ਕਿਸਾਨ ਆਗੂਆਂ ਦੀ ਲੋੜ ਵੀ ਆ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਕਿਸਾਨੀ ਸੰਘਰਸ਼ ਜਿਹੜਾ ਲੜਿਆ, ਅੱਜ ਵੀ ਉਹਨਾਂ ਨੇ ਬਜ਼ੁਰਗ ਉਮਰ ਦੇ ਵਿੱਚ ਸੰਘਰਸ਼ ਭਖਾਇਆ ਹੋਇਆ ਆ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ। ਤੇ ਜਿਹੜੀਆਂ ਗੱਲਾਂ ਸਾਡਾ ਵੀਰ ਕੌਮੀ ਯੋਧਾ ਭਾਈ ਸੰਦੀਪ ਸਿੰਘ ਦੀਪ ਸਿੱਧੂ ਕਿਹਾ ਕਰਦਾ ਸੀ, ਅੱਜ ਉਹ ਸਾਰੀਆਂ ਗੱਲਾਂ ਯਾਦ ਆ ਰਹੀਆਂ ਆ। ਦੀਪ ਸਿੱਧੂ ਵੀਰ ਨੇ ਇਹ ਗੱਲ ਆਖੀ ਸੀ ਕਿ ਭਾਵੇਂ ਜਿਹੜਾ 2020-21 ਵਿੱਚ ਸੰਘਰਸ਼ ਉੱਠਿਆ ਸੀ ਤਿੰਨ ਖੇਤੀ ਕਾਨੂੰਨਾਂ ਦਾ, ਉਹ ਕਹਿੰਦਾ ਸੀ ਕਿ ਭਾਵੇਂ ਇਹ ਮਸਲਾ ਹੱਲ ਹੋ ਵੀ ਜਾਵੇ, ਪਰ ਫਿਰ ਵੀ ਕਿਸਾਨਾਂ ਨੂੰ ਕੋਈ ਉਹਨਾਂ ਦੇ ਲਈ ਕੋਈ ਬਹੁਤੀ ਵਧੀਆ ਜਿਹੜੀ ਕਾਰਗੁਜ਼ਾਰੀ ਆ ਉਹ ਨਹੀਂ ਹੋਵੇਗੀ। ਉਹਨਾਂ ਨੂੰ ਦੁਬਾਰਾ ਫਿਰ ਸੜਕਾਂ ਦੇ ਉੱਤੇ ਉਤਰਨਾ ਪਏਗਾ, ਉਸੇ ਤਰ੍ਹਾਂ ਜਿਹੜੇ ਸੰਘਰਸ਼ ਆ ਉਹ ਕਰਨੇ ਪੈਣਗੇ। ਤੇ ਅੱਜ ਦੇਖ ਰਹੇ ਹਾਂ ਕਿ ਆ ਦਸੰਬਰ 2024 ਦੇ ਵਿੱਚ ਜਦੋਂ ਇਹ ਮੋਰਚਾ ਚੱਲ ਰਿਹਾ ਆ ਤੇ ਉਹੀ ਵਰਤਾਰਾ ਜਿਹੜਾ ਆ ਉਹ ਲਗਾਤਾਰ ਵਾਪਰਿਆ। ਉਸ ਸਮੇਂ ਵੀ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਸੰਘਰਸ਼ ਲੜਿਆ, ਅੱਜ ਵੀ ਹਰਿਆਣੇ ਦੀਆਂ ਬਰੂਹਾਂ ਦੇ ਉੱਤੇ ਸਾਡੇ ਕਿਸਾਨ ਭਰਾ ਬੈਠੇ ਹੋਏ ਆ। ਤੇ ਜਿਵੇਂ ਉਸ ਸਮੇਂ ਸਾਰਿਆਂ ਨੇ ਸਾਥ ਦਿੱਤਾ, ਹੁਣ ਵੀ ਕਿਸਾਨ ਭਰਾਵਾਂ ਦਾ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਵੱਖ-ਵੱਖ ਅਦਾਰੇ, ਵੱਖ-ਵੱਖ ਸੰਸਥਾਵਾਂ, ਹਰੇਕ ਵਰਗ, ਹਰੇਕ ਭਾਈਚਾਰੇ ਨਾਲ ਜੁੜੇ ਹੋਏ ਲੋਕ ਸਾਥ ਦੇ ਰਹੇ ਆ ਤੇ ਉਹਨਾਂ ਭਰਾਵਾਂ ਦਾ ਸਾਥ ਦੇਣ ਦੀ ਲੋੜ ਆ। ਇਹਦੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਕੌਮੀ ਹੱਕਾਂ, ਕੌਮੀ ਆਜ਼ਾਦੀ ਦੇ ਲਈ ਵੀ ਸੰਘਰਸ਼ੀਲ ਹੋਣ ਦੀ ਲੋੜ ਆ, ਤਾਂ ਜੋ ਇਹਨਾਂ ਸਾਰੇ ਮਸਲਿਆਂ ਤੋਂ ਪੱਕੇ ਤੌਰ ਦੇ ਉੱਤੇ ਨਿਜਾਤ ਪਾਈ ਜਾ ਸਕੇ। ਆਪਣੇ ਹੱਥ ਵਿੱਚ ਸਾਡੇ ਫੈਸਲੇ ਹੋਣ, ਆਪਣੇ ਮਸਲੇ ਜਿਹੜੇ ਮੁੱਦੇ ਅਸੀਂ ਆਪ ਹੱਲ ਕਰਨ ਦੇ ਯੋਗ ਬਣ ਸਕੀਏ। ਇਹ ਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।